ਮੈਂ ਤੇ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਸਿੱਧੂ ਸਾਹਿਬ ਨੂੰ ਕਿ ਥੋੜ੍ਹਾ ਜਿਹਾ ਮੈਚੁਰਿਟੀ ਤੋਂ ਐਕਟ ਕਰੋ। ਜੇ ਤੁਹਾਨੂੰ ਇਸ ਜਮਾਤ ਨੇ ਇੱਜ਼ਤ ਮਾਨ ਦੇ ਹੀ ਦਿੱਤਾ ਤੇ ਉਹਨੂੰ ਡਾਈਜੈਸਟ ਵੀ ਕਰੋ। ਇਹੋ ਜਿਹਾ ਕੰਮ ਨਾ ਕਰੋ। ਤੁਸੀਂ ਅੱਗੇ ਹੀ ਪ੍ਰਧਾਨ ਸੀ ਤੇ ਤੁਸੀਂ ਵੇਖ ਹੀ ਲਿਆ, ਅਠੱਤਰਾਂ ਤੋਂ ਅਠਾਰਾਂ ਤੇ ਲੈ ਆਂਦਾ ਤੁਸੀਂ। ਹੁਣ ਕੀ ਹੋਰ ਚਾਹੁੰਦੇ ਨੇ, ਇਹਨਾਂ ਨੂੰ ਪੁੱਛ ਲਓ ਜੀ। ਮੈਂ ਤੇ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਚੁੱਪ ਹੋ ਕੇ ਪਾਰਟੀ ਦੇ ਕਾਡਰ ਨਾਲ ਚੱਲੋ, ਪਾਰਟੀ ਦੀਆਂ ਜਿਹੜੀਆਂ ਸਟੇਜਾਂ ਨੇ ਉਹਦੇ ਤੇ ਆਓ। ਹੁਣ ਦੋ ਦਿਨ ਬਾਅਦ ਸਾਡੇ ਧਰਨੇ ਨੇ, ਇੱਕ ਇੱਥੇ ਜਗਰਾਉਂ ਧਰਨਾ, ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ। ਉਹ ਸਟੇਜ ਤੇ ਆਓ ਤੇ ਉੱਥੇ ਬੋਲੋ ਜੇ ਕੁਝ ਬੋਲਣਾ। ਤੁਸੀਂ ਆਪਣਾ ਨਵਾਂ ਅਖਾੜਾ ਜਿਹੜਾ ਲਾਣਾ ਨਾ, ਇਹ ਗੱਲ ਚੰਗੀ ਗੱਲ ਨਹੀਂ। ਕੋਈ ਪੰਜਾਬ ਦਾ ਕਾਂਗਰਸਮੈਨ ਜਿਹੜਾ ਇਹਨੂੰ ਇਹਨੂੰ ਚੰਗਾ ਨਹੀਂ ਸਮਝਦਾ। ਤੇ ਜਿਹੜੇ ਕੋਈ ਨੇਕ ਸਾਥੀ ਵੀ ਆਏ ਨੇ ਰਾਏ ਦੇਣ ਵਾਲੇ ਸਿੱਧੂ ਸਾਹਿਬ ਨੂੰ, ਉਹ ਵੀ ਮੇਰੇ ਖਿਆਲ ਇਹੀ ਰਾਏ ਦਿੰਦੇ ਹੋਣਗੇ ਕਿ ਆਪਣਾ ਵੱਖਰਾ ਜਿਹੜੀ ਸਟੇਜ ਨਾ, ਜਦੋਂ ਆਪਾਂ ਇੱਕ ਪਾਰਟੀ ਦੇ ਵਿੱਚ ਵੱਖਰੀ ਸਟੇਜ ਤੁਸੀਂ ਲਾ ਹੀ ਨਹੀਂ ਸਕਦੇ ਜੀ। ਜਿਹੜੀ ਪਾਰਟੀ ਦੀ ਸਟੇਜ ਲੱਗਦੀ ਉਹਦੇ ਤੇ ਜਾਓ ਤੁਸੀਂ। ਉਹਨਾਂ ਨੂੰ ਕਦੀ ਕਿਸੇ ਨੂੰ ਰੋਕਿਆ ਨਹੀਂ, ਸਾਰਿਆਂ ਨੂੰ welcome ਹੈ। ਆ ਮੇਰੇ ਵੱਲੋਂ ਹੀ ਚਲੋ ਸੱਦਾ ਸਮਝ ਲਓ, ਇੱਕੀ ਤੇ ਬਾਈ ਤਰੀਕ ਦੇ ਸਾਡੇ ਧਰਨੇ ਜਿਹੜੇ ਨੇ ਗਵਰਨਮੈਂਟ ਆਫ ਪੰਜਾਬ ਦੇ ਖਿਲਾਫ, ਸਾਡੇ ਵੱਲੋਂ ਇਹ ਇਹ ਕਹਿਣਗੇ ਕਿ ਮੈਨੂੰ ਕਿਸੇ ਸੱਦਾ ਨਹੀਂ ਦਿੱਤਾ, ਤੁਸੀਂ ਮੇਰੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਸੱਦਾ ਸਮਝੋ ਕਿ ਆਓ ਸਟੇਜ ਤੇ ਬੋਲੋ, ਤੁਹਾਨੂੰ ਟਾਈਮ ਵੀ ਦਾਂਗੇ, ਉੱਥੇ ਗੱਲ ਕਰੋ ਜੇ ਕਰਨੀ, ਵੱਖਰੀ ਗੱਲ ਹੈ।
ਬਾਈ ਬਾਜਵਾ ਸਾਹਿਬ, ਪੋਲੀਟੀਕਲ ਵੈਂਡੇਟਾ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬੜਾ ਇਸ਼ੂ ਆ ਕਿ ਜਿਹੜੇ ਆ ਜੇ ਕੋਈ ਬੋਲਦਾ ਹੈ ਸਰਕਾਰ ਦੇ ਖਿਲਾਫ ਤਾਂ ਸਮਨਿੰਗ ਹੋ ਜਾਂਦੀ ਹੈ, ਜਿਸ ਤਰ੍ਹਾਂ ਹੁਣ ਮਜੀਠੀਆ ਨੂੰ ਵੀ ਕੀਤੀ ਗਈ ਹੈ, ਪਹਿਲਾਂ ਉਹਦੀ ਪਤਨੀ ਨੂੰ ਭੇਜਿਆ ਗਿਆ ਸੀ। ਕੀ ਕਹੋਗੇ ਤੁਸੀਂ ਇਸ ਨੂੰ?
ਦੇਖੋ, ਮੈਂ ਇਸ ਗੱਲ ਨੂੰ ਕ੍ਰਿਟਿਸਾਈਜ਼ ਕਰਾਂਗਾ ਸਖਤੀ ਦੇ ਨਾਲ, ਕਿਉਂਕਿ ਤੁਸੀਂ ਵੇਖੋ ਉੱਥੇ ਚੀਕਾਂ ਮਾਰਦੇ ਫਿਰਦੇ ਦਿੱਲੀ 'ਚ। ਇਹਨਾਂ ਦਾ ਇੱਕ ਮਿਨਿਸਟਰ ਸਾਲ ਦਾ ਅੰਦਰ ਦਿੱਤਾ, ਸਤਿੰਦਰ ਜੈਨ, ਡਿਪਟੀ ਚੀਫ ਮਿਨਿਸਟਰ ਉਹ ਅੰਦਰ ਦਿੱਤਾ, ਮਨੀਸ਼ ਸਿਸੋਦੀਆ, ਸੰਜੇ ਸਿੰਘ ਐਮਪੀ ਅੰਦਰ ਦਿੱਤਾ, ਤੇ ਹੋ ਸਕਦਾ ਕੇਜਰੀਵਾਲ ਵੀ ਚੰਦ ਦੇਣਾ ਤੁਰ ਜੇ। ਉੱਥੇ ਤੇ ਤੁਸੀਂ ਦੋਨੋਂ ਹੱਥ ਰੱਖ ਕੇ ਸਿਰ ਤੇ ਪਿੱਟਦੇ ਹੋ, ਉਹੀ ਕੰਮ ਤੁਸੀਂ ਇੱਥੇ ਕਰਦੇ ਹੋ ਪੰਜਾਬ ਦੇ ਵਿੱਚ। ਤੁਸੀਂ ਇਹ ਜਿਹੜੇ ਨੇ, ਜੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਸਿਆਸੀ ਜਮਾਤਾਂ ਨੇ, ਸਿਆਸੀ ਜਮਾਤਾਂ ਦੇ ਲੀਡਰਾਂ ਨੇ ਗਵਰਨਮੈਂਟ ਦੀਆਂ ਜਿਹੜੀਆਂ ਨਾਕਾਮਯਾਬੀਆਂ ਲੋਕਾਂ ਸਾਹਮਣੇ ਲੈ ਕੇ ਆਉਣੀਆਂ, ਤੇ ਜੇ ਤੁਸੀਂ ਸਮਝੋਗੇ ਕਿ ਅਸੀਂ ਕੇਸਾਂ ਦੇ ਹਿਸਾਬ ਦੇ ਨਾਲ ਡਰਾ ਧਮਕਾ ਲਾਂਗੇ, ਜਦੋਂ ਵੀ ਕਿਸੇ ਮੈਂ ਸਮਝਣਾ ਸਿਆਸੀ ਆਦਮੀ ਨੂੰ ਸਿਆਸੀ ਕਿੜ ਦੇ ਵਿੱਚ ਅੰਦਰ ਦਿੰਦੇ ਹੋ ਤੇ ਉਹਦਾ ਆਪਣਾ ਰੁਤਬਾ ਹੀ ਵੱਧਦਾ, ਘਟਦਾ ਤੇ ਹੈ ਨਹੀਂ। ਇਹ ਵੀ ਐਕਸਪੈਰੀਮੈਂਟ ਕਰਕੇ ਮਾਨ ਵੇਖ ਲੈ, ਇਹਨਾਂ ਨੂੰ ਮਹਿੰਗਾ ਹੀ ਪੈਣਾ ਜੀ। ਹਾਂ,
ਠੀਕ, thank you.
ਮੈਂ ਤੇ ਉਹਨਾਂ ਨੂੰ ਇਹੀ ਬੇਨਤੀ ਕਰੂੰਗਾ ਸਿੱਧੂ ਸਾਹਿਬ ਨੂੰ ਕਿ ਥੋੜ੍ਹਾ ਜਿਹਾ ਮੈਚੁਰਿਟੀ ਤੋਂ ਐਕਟ ਕਰੋ। ਜੇ ਤੁਹਾਨੂੰ ਇਸ ਜਮਾਤ ਨੇ ਇੱਜ਼ਤ ਮਾਨ ਦੇ ਹੀ ਦਿੱਤਾ ਤੇ ਉਹਨੂੰ ਡਾਈਜੈਸਟ ਵੀ ਕਰੋ। ਇਹੋ ਜਿਹਾ ਕੰਮ ਨਾ ਕਰੋ। ਤੁਸੀਂ ਅੱਗੇ ਹੀ ਪ੍ਰਧਾਨ ਸੀ ਤੇ ਤੁਸੀਂ ਵੇਖ ਹੀ ਲਿਆ, ਅਠੱਤਰਾਂ ਤੋਂ ਅਠਾਰਾਂ ਤੇ ਲੈ ਆਂਦਾ ਤੁਸੀਂ। ਹੁਣ ਕੀ ਹੋਰ ਚਾਹੁੰਦੇ ਨੇ, ਇਹਨਾਂ ਨੂੰ ਪੁੱਛ ਲਓ ਜੀ। ਮੈਂ ਤੇ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਚੁੱਪ ਹੋ ਕੇ ਪਾਰਟੀ ਦੇ ਕਾਡਰ ਨਾਲ ਚੱਲੋ, ਪਾਰਟੀ ਦੀਆਂ ਜਿਹੜੀਆਂ ਸਟੇਜਾਂ ਨੇ ਉਹਦੇ ਤੇ ਆਓ। ਹੁਣ ਦੋ ਦਿਨ ਬਾਅਦ ਸਾਡੇ ਧਰਨੇ ਨੇ, ਇੱਕ ਇੱਥੇ ਜਗਰਾਉਂ ਧਰਨਾ, ਉਸ ਤੋਂ ਬਾਅਦ ਇੱਕ ਫਗਵਾੜੇ ਧਰਨਾ, ਉਹ ਸਟੇਜ ਤੇ ਆਓ ਤੇ ਉੱਥੇ ਬੋਲੋ ਜੇ ਕੁਝ ਬੋਲਣਾ। ਤੁਸੀਂ ਆਪਣਾ ਨਵਾਂ ਅਖਾੜਾ ਜਿਹੜਾ ਲਾਣਾ ਨਾ, ਇਹ ਗੱਲ ਚੰਗੀ ਗੱਲ ਨਹੀਂ। ਕੋਈ ਪੰਜਾਬ ਦਾ ਕਾਂਗਰਸਮੈਨ ਜਿਹੜਾ ਇਹਨੂੰ ਇਹਨੂੰ ਚੰਗਾ ਨਹੀਂ ਸਮਝਦਾ। ਤੇ ਜਿਹੜੇ ਕੋਈ ਨੇਕ ਸਾਥੀ ਵੀ ਆਏ ਨੇ ਰਾਏ ਦੇਣ ਵਾਲੇ ਸਿੱਧੂ ਸਾਹਿਬ ਨੂੰ, ਉਹ ਵੀ ਮੇਰੇ ਖਿਆਲ ਇਹੀ ਰਾਏ ਦਿੰਦੇ ਹੋਣਗੇ ਕਿ ਆਪਣਾ ਵੱਖਰਾ ਜਿਹੜੀ ਸਟੇਜ ਨਾ, ਜਦੋਂ ਆਪਾਂ ਇੱਕ ਪਾਰਟੀ ਦੇ ਵਿੱਚ ਵੱਖਰੀ ਸਟੇਜ ਤੁਸੀਂ ਲਾ ਹੀ ਨਹੀਂ ਸਕਦੇ ਜੀ। ਜਿਹੜੀ ਪਾਰਟੀ ਦੀ ਸਟੇਜ ਲੱਗਦੀ ਉਹਦੇ ਤੇ ਜਾਓ ਤੁਸੀਂ। ਉਹਨਾਂ ਨੂੰ ਕਦੀ ਕਿਸੇ ਨੂੰ ਰੋਕਿਆ ਨਹੀਂ, ਸਾਰਿਆਂ ਨੂੰ welcome ਹੈ। ਆ ਮੇਰੇ ਵੱਲੋਂ ਹੀ ਚਲੋ ਸੱਦਾ ਸਮਝ ਲਓ, ਇੱਕੀ ਤੇ ਬਾਈ ਤਰੀਕ ਦੇ ਸਾਡੇ ਧਰਨੇ ਜਿਹੜੇ ਨੇ ਗਵਰਨਮੈਂਟ ਆਫ ਪੰਜਾਬ ਦੇ ਖਿਲਾਫ, ਸਾਡੇ ਵੱਲੋਂ ਇਹ ਇਹ ਕਹਿਣਗੇ ਕਿ ਮੈਨੂੰ ਕਿਸੇ ਸੱਦਾ ਨਹੀਂ ਦਿੱਤਾ, ਤੁਸੀਂ ਮੇਰੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਵੱਲੋਂ ਸੱਦਾ ਸਮਝੋ ਕਿ ਆਓ ਸਟੇਜ ਤੇ ਬੋਲੋ, ਤੁਹਾਨੂੰ ਟਾਈਮ ਵੀ ਦਾਂਗੇ, ਉੱਥੇ ਗੱਲ ਕਰੋ ਜੇ ਕਰਨੀ, ਵੱਖਰੀ ਗੱਲ ਹੈ।
ਬਾਈ ਬਾਜਵਾ ਸਾਹਿਬ, ਪੋਲੀਟੀਕਲ ਵੈਂਡੇਟਾ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਬੜਾ ਇਸ਼ੂ ਆ ਕਿ ਜਿਹੜੇ ਆ ਜੇ ਕੋਈ ਬੋਲਦਾ ਹੈ ਸਰਕਾਰ ਦੇ ਖਿਲਾਫ ਤਾਂ ਸਮਨਿੰਗ ਹੋ ਜਾਂਦੀ ਹੈ, ਜਿਸ ਤਰ੍ਹਾਂ ਹੁਣ ਮਜੀਠੀਆ ਨੂੰ ਵੀ ਕੀਤੀ ਗਈ ਹੈ, ਪਹਿਲਾਂ ਉਹਦੀ ਪਤਨੀ ਨੂੰ ਭੇਜਿਆ ਗਿਆ ਸੀ। ਕੀ ਕਹੋਗੇ ਤੁਸੀਂ ਇਸ ਨੂੰ?
ਦੇਖੋ, ਮੈਂ ਇਸ ਗੱਲ ਨੂੰ ਕ੍ਰਿਟਿਸਾਈਜ਼ ਕਰਾਂਗਾ ਸਖਤੀ ਦੇ ਨਾਲ, ਕਿਉਂਕਿ ਤੁਸੀਂ ਵੇਖੋ ਉੱਥੇ ਚੀਕਾਂ ਮਾਰਦੇ ਫਿਰਦੇ ਦਿੱਲੀ 'ਚ। ਇਹਨਾਂ ਦਾ ਇੱਕ ਮਿਨਿਸਟਰ ਸਾਲ ਦਾ ਅੰਦਰ ਦਿੱਤਾ ਸਤਿੰਦਰ ਜੈਨ, ਡਿਪਟੀ ਚੀਫ ਮਿਨਿਸਟਰ ਉਹ ਅੰਦਰ ਦਿੱਤਾ ਮਨੀਸ਼ ਸਿਸੋਦੀਆ, ਸੰਜੇ ਸਿੰਘ ਐਮਪੀ ਅੰਦਰ ਦਿੱਤਾ, ਤੇ ਹੋ ਸਕਦਾ ਕੇਜਰੀਵਾਲ ਵੀ ਚੰਦ ਦਿਨਾਂ ਤੁਰ ਜੇ। ਉੱਥੇ ਤੇ ਤੁਸੀਂ ਦੋਨੋਂ ਹੱਥ ਰੱਖ ਕੇ ਸਿਰ ਤੇ ਪਿੱਟਦੇ ਹੋ, ਉਹੀ ਕੰਮ ਤੁਸੀਂ ਇੱਥੇ ਕਰਦੇ ਹੋ ਪੰਜਾਬ ਦੇ ਵਿੱਚ। ਤੁਸੀਂ ਇਹ ਜਿਹੜੇ ਨੇ, ਜੇ ਪੰਜਾਬ ਦੇ ਵਿੱਚ ਪੰਜਾਬ ਦੇ ਲੋਕਾਂ ਨੇ, ਸਿਆਸੀ ਜਮਾਤਾਂ ਨੇ, ਸਿਆਸੀ ਜਮਾਤਾਂ ਦੇ ਲੀਡਰਾਂ ਨੇ ਗਵਰਨਮੈਂਟ ਦੀਆਂ ਜਿਹੜੀਆਂ ਨਾਕਾਮਯਾਬੀਆਂ ਲੋਕਾਂ ਸਾਹਮਣੇ ਲੈ ਕੇ ਆਉਣੀ, ਤੇ ਜੇ ਤੁਸੀਂ ਸਮਝੋਗੇ ਕਿ ਅਸੀਂ ਕੇਸਾਂ ਦੇ ਹਿਸਾਬ ਦੇ ਨਾਲ ਡਰਾ ਧਮਕਾ ਲਾਂਗੇ, ਜਦੋਂ ਵੀ ਕਿਸੇ ਮੈਂ ਸਮਝਦਾ ਸਿਆਸੀ ਆਦਮੀ ਨੂੰ ਸਿਆਸੀ ਕਿੜ ਦੇ ਵਿੱਚ ਅੰਦਰ ਦਿੰਦੇ ਹੋ ਤੇ ਉਹਦਾ ਆਪਣਾ ਰੁਤਬਾ ਹੀ ਵੱਧਦਾ, ਘਟਦਾ ਤੇ ਹੈ ਨਹੀਂ। ਇਹ ਵੀ ਐਕਸਪੈਰੀਮੈਂਟ ਕਰਕੇ ਮਾਨ ਵੇਖ ਲੈ, ਇਹਨਾਂ ਨੂੰ ਮਹਿੰਗਾ ਹੀ ਪੈਣਾ ਜੀ। ਹਾਂ।
ਠੀਕ, thank you.